ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇੱਕ ਸਥਾਨਕ ਸਰਪੰਚ ਦੀ ਕਿਡਨੈਪਿੰਗ ਦੇ ਰੋਸ ਵਿੱਚ ਲੋਕਾਂ ਨੇ ਐਨ ਐਚ ਵਨ ਤੇ ਧਰਨਾ ਲਾਇਆ ਹੋਇਆ ਹੈ। ਪੰਜਾਬ ਸਰਕਾਰ ਹੱਥਾਂ ਤੇ ਹੱਥ ਰੱਖ ਕੇ ਬੈਠੀ ਹੋਈ ਹੈ। ਹਜੇ ਤੱਕ ਰੁਪਿੰਦਰ ਗਾਂਧੀ ਦਾ ਕੋਈ ਠੋਸ ਪਤਾ ਨਹੀਂ ਲੱਗਿਆ।
ਗਾਂਧੀ ਗਾਂਧੀ ਐਨੀ ਛੇਤੀ ਨਹੀਂ ਮਰਦਾ।
ਮੈਂ ਖੰਨੇ ਦੀ ਗੱਲ ਨਹੀਂ ਕਰਦਾ, ਮੈਂ ਪੂਰੇ ਪੰਜਾਬ ਚ ਨਾਂ ਬਣਾਉਣ ਦੀ ਗੱਲ ਕਰਦਾ।
ਓ ਯਾਰੀ ਨਾਲ ਜਿਨ੍ਹਾਂ ਦੇ ਪੱਕੀ, ਸਾਰੇ ਫਿਰਦੇ ਅਸਲੇ ਚੱਕੀ।
ਖੜ ਜਾ ਕੇ ਟੀਟਣੇ।
ਭੂਆ ਜੀ, ਜਦੋਂ ਦੋ ਮਰਦ ਆਪਸ 'ਚ ਗੱਲ ਕਰਦੇ ਹੋਣ ਤਾਂ ਵਿੱਚ ਨਹੀਂ ਬੋਲਦੇ।
ਓ ਯਾਰੀ ਨਾਲ ਜਿਨ੍ਹਾਂ ਦੇ
ਲੋਕੀ ਮੈਨੂੰ ਮੋਗੇ ਵਾਲੀ ਵੈਲਣ ਦੇ ਨਾਂ ਨਾਲ ਜਾਣਦੇ ਨੇ।
ਗੁੱਸਾ ਰਿਹਾ ਸੰਭਾਲ ਕੁੜੇ।
ਤੁਸੀਂ ਮੇਰੇ ਬਾਰੇ ਸੋਚਣਾ ਚਾਹੋ।
ਤੇਰੀ ਜ਼ਿੰਦਗੀ 'ਚ ਵੀ ਕੋਈ ਹੋਰ ਹੋਈ ਨਾ, ਗੋਲੀ ਮਾਰ ਦੂੰ।
ਵੇ ਪੁੱਤ, ਜਦੋਂ ਤੂੰ ਘਰੋਂ ਜਾਂਦਾ ਨਾ ਤਾਂ ਮੈਨੂੰ ਬਹੁਤ ਡਰ ਲੱਗਦਾ।
ਉਹ ਕੁਛ ਨਹੀਂ ਹੁੰਦਾ ਮੈਨੂੰ, ਤੂੰ ਐਵੇਂ ਨਾ ਡਰਿਆ ਕਰ।
ਤੇਰੀ ਹਿੰਮਤ ਕਿਵੇਂ ਹੋਈ ਪੋਸਟਰ ਨੂੰ ਹੱਥ ਲਾਉਣ ਦੀ?
ਚੁੱਪ ਗਿਆ ਜੀ।
ਜਿਸ ਦਿਨ ਮੇਰਾ ਇਹ ਹੱਥ ਤੇਰੇ ਸਿਰ ਤੋਂ ਉੱਠ ਗਿਆ ਨਾ, ਤਾਂ ਫਿਰ ਕਿਹੜਾ ਗਾਂਧੀ?
ਫਿਰ ਤੁਸੀਂ ਇਹ ਹੱਥ ਚੱਕ ਹੀ ਲਓ। ਹੁਣ ਇਹ ਗਾਂਧੀ ਗਾਂਧੀ ਤੁਹਾਡੇ ਹੱਥ ਤੋਂ ਬਿਨਾਂ ਹੀ ਹੈ।
ਸਾਰੇ ਫੱਟੇ ਚੱਕਣ ਵਾਲੇ ਜੱਟ ਦੇ ਜਿਗਰੀ।
ਭਰਾਵਾ ਮਾਰ ਮਾਰ ਅਦਮੋਇਆ ਕਰਤਾ, ਤੂੰ ਹੈ ਕੌਣ?
ਗਾਂਧੀ ਖੰਨੇ ਵਾਲਾ।
ਓਏ ਤੇਰਾ ਇਲਾਕਾ ਨਹੀਂ ਜਿੱਥੇ ਤੂੰ ਧੱਕਾ ਕਰੀ ਜਾਵੇਂ।
ਧੱਕਾ ਕਰਨ ਦਾ ਸਵਾਦ ਹੀ ਦੂਜੇ ਦੇ ਇਲਾਕੇ ਚ ਆਉਂਦਾ।
ਤੁਹਾਡਾ ਨਾਮ ਬਹੁਤ ਸੁਣਿਆ ਕਿ ਤੁਸੀਂ ਹਰ ਮਜਲੂਮ ਦੇ ਨਾਲ ਖੜੇ ਹੁੰਦੇ ਹੋ।
ਤੇ ਜਿਹੜਾ ਬੰਦਾ ਔਰਤ ਦੀ ਇੱਜ਼ਤ ਨਹੀਂ ਨਾ ਕਰਦਾ, ਉਹ ਮੇਰਾ ਸਭ ਤੋਂ ਵੱਡਾ ਦੁਸ਼ਮਣ ਹੈ।
ਤੁਸੀਂ ਪੁਲਿਸ ਨੂੰ ਹੱਥ ਪਾਇਆ, ਕਿਸੇ ਨੂੰ ਤਾਂ ਸਜ਼ਾ ਭੁਗਤਣੀ ਪਊ।
ਉਹ ਬਾਈ ਜਾ ਹੁਣ ਕਿ ਦੁਬਾਰਾ ਲਵਾਉਣਾ ਲੰਬਰ?
ਬੈਠਾ ਤਾਂ ਤਾਂ ਜੇ ਬੈਠਣ ਜੋਗਾ ਐ। ਗਾਂਧੀ ਚਾਹੀਦਾ ਮੈਨੂੰ, ਗਾਂਧੀ।
ਲੈ ਆ ਗਿਆ ਗਾਂਧੀ।
ਅਸੀਂ ਬੈਠਾਂਗੇ ਆਹ ਸਟੇਜ ਵਾਲੀਆਂ ਕੁਰਸੀਆਂ ਤੇ, ਜੇ ਲੋੜ ਪਈ ਤਾਂ ਬੈਠਾਂਗੇ ਐਮਐਲਏ ਦੀ ਕੁਰਸੀ ਤੇ।
ਸਰਪੰਚ ਬਣਨ ਦੀ ਔਕਾਤ ਨਹੀਂ ਤੇਰੇ, ਮੰਤਰੀ ਬਣੇਗਾ।
ਚਲੋ ਫਿਰ ਪਹਿਲਾਂ ਤੁਹਾਡੀ ਆਹੀ ਖੁਆਇਸ਼ ਪੂਰੀ ਕਰਦਾ।
ਮੈਨੂੰ ਉਸ ਦਾ ਪੱਕਾ ਇਲਾਜ ਚਾਹੀਦਾ ਹੈ
ਜਿਹੜਾ ਜੰਮਿਆ ਗਾਂਧੀ ਦਾ ਕੰਡਾ ਕੱਢਣ ਵਾਲਾ। ਕਿਉਂ ਡਰੂ ਚੜ੍ਹ ਨਹੀਂ ਰਹੀ? ਇਹੀ ਖੌਫ ਹੈ ਗਾਂਧੀ ਦਾ, ਇਹ ਖੌਫ ਹੈ ਗਾਂਧੀ ਦੇ ਯਾਰਾਂ ਦਾ।
ਗਾਂਧੀ ਹੋਰੇ ਫੇਰ ਆ ਰਹੇ ਨੇ।